ਮਿਹਰਾਮਤ ਹੋਈ ਸਤਿਗੁਰ ਨਾਨਕ ਨਾਮ ਮਿਲੈ ਤਾਂ ਜੀਵਾਂ ਤਨ। ਅੱਜ ਵੀ ਮਹਾਰਾਜ ਦੀ ਆਵਾਜ਼ ਬੁਲੰਦ ਹੈ। ਜਿਹੜੇ ਆਵਾਜ਼ ਬੰਦ ਕਰਦੇ ਸੀ ਉਹ ਅੱਜ ਲੱਭਦੇ ਨਹੀਂ, ਉਹਨਾਂ ਦਾ ਕੋਈ ਨਿਸ਼ਾਨ ਨਹੀਂ। ਸੋ ਮਹਾਰਾਜ ਸੱਚੇ ਪਾਤਸ਼ਾਹ ਦੇ ਪਿਆਰ ਦੀ ਬਾਤ ਆਪਾਂ ਪਾ ਰਹੇ ਸੀ। ਮਹਾਰਾਜ ਕਹਿੰਦੇ ਭਾਈ ਮਰਦਾਨਾ, ਅੱਜ ਇੱਕ ਸੱਜਣ ਨੂੰ ਮਿਲਣਾ ਹੈ, ਨਾਲੇ ਤੇਰੇ ਸਵਾਲ ਦਾ ਜਵਾਬ ਦੇ ਦਿੰਦੇ। ਉਹਨਾਂ ਨੇ ਇੱਕ ਲਾਲ ਦਿੱਤਾ ਤੇ ਭਾਈ ਸਾਹਿਬ ਜੀ ਲੈ ਕੇ ਚਲੇ ਗਏ। ਹੁਣ ਜਿਹਦੀ ਦੁਕਾਨ ਤੇ ਜਾਂਦੇ ਆ ਤੇ ਉਹ ਅੱਗੋਂ ਟਿਚਰਾਂ ਕਰਕੇ ਹੱਸਦੇ ਆ। ਉਹ ਕਹਿੰਦੇ ਭਲਿਆ ਕਦੇ ਕੱਚ ਵੀ ਵਿਕਿਆ? ਆਖੋ ਸਤਨਾਮ। ਦਰ ਦਰ ਤੇ ਘਰ ਘਰ ਦੇ ਬੂਹੇ ਤੇ ਭਾਈ ਮਰਦਾਨਾ ਸਾਹਿਬ ਜੀ ਜਾਂਦੇ ਨੇ, ਪਰ ਸਾਧ ਸੰਗਤ ਜੀ ਨਿਰਾਸ਼ਤਾ ਮਿਲੀ, ਵਾਪਸ ਆ ਗਏ। ਗੁਰੂ ਨਾਨਕ ਸਾਹਿਬ ਜੀ, ਹਾਂ ਭਾਈ ਮਰਦਾਨਾ, ਕਹਿੰਦੇ ਬਾਬਾ ਤੂੰ ਅਸਾਂ ਨੂੰ ਕਿਉਂ ਝੂਠ ਬੋਲਿਆ? ਇਹ ਕੱਚ ਦਾ ਟੁਕੜਾ ਕੋਈ ਨਹੀਂ ਖਰੀਦਦਾ, ਇਹਨੂੰ ਕੋਈ ਨਹੀਂ ਲੈਂਦਾ, ਮੈਨੂੰ ਮਜ਼ਾਕ ਕਰਦੇ ਹੀ। ਇਹ ਕੱਚ ਦਾ ਟੁਕੜਾ ਤੂੰ ਆਪ ਹੀ ਰੱਖ ਲੈ। ਹੱਸ ਪਏ ਸਤਿਗੁਰੂ। ਕਹਿੰਦੇ ਥੱਲੇ ਨਾ ਰੱਖ ਭਾਈ ਮਰਦਾਨਿਆ, ਤੂੰ ਗਿਆ ਹੀ ਉਹਨਾਂ ਦੇ ਬੂਹਿਆਂ ਤੇ ਆ ਜਿਨ੍ਹਾਂ ਨੂੰ ਇਸ ਦੀ ਕਦਰ ਨਹੀਂ ਹੈਗੀ। ਆਖੋ ਸਤਿਨਾਮ। ਇੱਕ ਮਿੰਟ ਮੈਂ ਇੱਥੋਂ ਵਿਸ਼ੇ ਚੋਂ ਬਾਹਰ ਆਇਆ। ਗੁਰਮੁਖੋ, ਮੈਨੂੰ ਫੋਨ ਵੀ ਆ ਜਾਂਦੇ ਸੰਗਤ ਦੇ, ਬਾਬਾ ਜੀ ਤੁਸੀਂ ਏਦਾਂ ਨਾ ਕਿਹਾ ਕਰੋ, ਪਰ ਮੇਰੀ ਮਜਬੂਰੀ ਹੈ ਕਿ ਕਿਤੇ ਆਪਾਂ ਵੀ ਉਹਨਾਂ ਘਰਾਂ ਵਾਲੇ ਤੇ ਨਹੀਂ ਜਿਨ੍ਹਾਂ ਨੇ ਹੀਰੇ ਦੀ ਕਦਰ ਨਹੀਂ ਕੀਤੀ, ਭਾਈ ਮਰਦਾਨੇ ਨੂੰ ਟਿੱਚਰਾਂ ਕੀਤੀਆਂ। ਬੋਲੋ ਸਤਨਾਮ। ਅੱਜ ਵੀ ਭਾਈ ਮਰਦਾਨਾ ਜੀਂਦਾ ਜਾਗਦਾ ਹੈ, ਕਿਉਂਕਿ ਜਿਹੜੇ ਗੁਰੂ ਘਰ ਦੇ ਕੀਰਤਨੀਏ ਭਾਈ ਮਰਦਾਨਾ ਹੀ ਹੈ। ਬੋਲੋ ਸਤਨਾਮ। ਤੇ ਅੱਜ ਵੀ 100 ਦੇ ਵਿੱਚੋਂ 10 ਕੀਰਤਨੀਏ ਛੱਡ ਕੇ 90 ਵਿਚਾਰੇ ਇਦਾਂ ਦੇ ਆ ਜਿਨ੍ਹਾਂ ਨੂੰ 20-20 ਸਾਲ kirtan ਕਰਦਿਆਂ ਹੋ ਗਏ, ਸਿਰ ਦੀ ਛੱਤ ਨਹੀਂ ਪਾ ਸਕਦੇ। ਪਾਠੀ ਸਿੰਘ ਵੀ ਇਦਾਂ ਹੀ ਆ, 100 ਚੋਂ 90 ਜਿਨ੍ਹਾਂ ਨੂੰ 40 ਸਾਲ ਡਿਊਟੀਆਂ ਲਾਉਂਦੇ ਹੋ ਗਏ ਆ ਤੇ ਛੱਤ ਨਹੀਂ ਪਾ ਸਕੇ। 15-16 ਤੇ ਮੇਰੇ ਕੋਲੇ ਫੋਨ ਆਏ ਪਏ ਮੈਸੇਜ, ਉਹ ਸੁਣ ਲੈਂਦੇ ਵਿਚਾਰੇ katha, ਕਹਿੰਦੇ ਬਾਬਾ ਜੀ ਕੋਈ ਮਦਦ ਕਰੋ। ਤੇ ਮੇਰਾ ਸੁਭਾਅ ਹੈ, ਮੈਂ ਕਿਹਾ ਭਲੇ ਮਾਨਸੋ ਕਾਹਦੀ? ਕਹਿੰਦੇ ਬਾਬਾ ਜੀ ਛੱਤ ਕੱਚੀ ਆ। ਮੈਂ ਕਿਹਾ ਮੈਂ ਆਪ 11 ਸਾਲਾਂ ਬਾਅਦ ਲੈਂਟਰ ਪਾਇਆ। ਆਖੋ ਸਤਨਾਮ।
ਮਾਫੀ ਮੰਗਦੇ ਆ। ਇਹ katha ਲੋਕੀ ਸੁਣ ਕੇ ਵੈਸੇ ਰਾਜੀ ਨਹੀਂ ਹੁੰਦੇ, ਕਹਿੰਦੇ ਸਾਖੀ 'ਚ ਰਿਹਾ ਕਰੋ ਬਾਬਾ ਜੀ, ਇੱਥੇ ਤੰਗੀ ਜਿਹੀ ਆਉਂਦੀ ਨਾ। ਆਖੋ ਸਤਿਨਾਮ।
ਵਾਹਿਗੁਰੂ ਜੀ।
ਇਹ ਕੱਲੀਆਂ ਸਾਖੀਆਂ ਸਾਡੀ ਜ਼ਿੰਦਗੀ ਸੀ। ਹੁਣ ਨਾ ਤੇ ਭਾਈ ਮਰਦਾਨਾ ਭੁੱਖਾ ਏ ਤੇ ਨਾ ਉਹਨੂੰ ਭੁੱਖ ਹੀ ਚੜੀ ਹੈ ਤੇ ਨਾ ਕਦੇ ਮਹਾਰਾਜ ਉਹਦੇ ਨਾਲ ਮਜ਼ਾਕ ਕਰਦੇ। katha ਸਾਡੇ ਲਈ ਆ ਵੀ ਸੰਗਤ ਜੀ, ਗੁਰ ਕਾ ਸ਼ਬਦ ਰਤਨ ਹੈ ਹੀਰੇ ਜਿਤ ਸ਼ਬਦ ਰਤਨ ਜਿਤ ਮਨ ਲਾਗਾ, ਸ਼ਬਦ ਛੇਤੀ ਮਨ ਮਿਲਿਆ ਸੱਚੈ ਲਾਇਆ ਭਾਉ, ਆਪੇ ਹੀਰਾ ਰਤਨ ਆਪੇ ਜਿਸ ਨੂੰ ਦੇ। ਕਹੇ ਨਾਨਕ ਸ਼ਬਦ ਰਤਨ ਹੈ ਹੀਰਾ ਜਿਤ। ਕਿ ਮੇਰੀ ਭੈਣੋ, ਵੀਰੋ, ਨੌਜਵਾਨੋ, ਗੁਰੂ ਦੇ ਸ਼ਬਦ ਦਾ ਸਤਿਕਾਰ ਵੱਧ ਤੋਂ ਵੱਧ ਕਰਿਆ ਕਰੋ, ਕਿਉਂਕਿ ਸ਼ਬਦ ਨੇ ਤੁਹਾਡੇ ਘਰ ਨੂੰ ਸਵਰਗ ਬਣਾ ਦੇਣਾ। ਇਹ ਸਾਖੀ ਤਾਂ ਪੇਸ਼ ਕੀਤੀ, ਮਹਾਰਾਜ ਦਾ ਸਾਰਾ ਜੀਵਨ ਹੀ ਸਿੱਖਿਆ ਦਾ। ਤੇ ਮੇਰੇ ਪਾਤਸ਼ਾਹ ਮਹਾਰਾਜ ਨੇ ਆਖਿਆ, ਮਰਦਾਨਿਆ ਲਾਲ ਵਾਪਸ ਲਿਜਾ ਤੇ ਸਾਲਸ ਰਾਏ ਦਾ ਘਰ ਪੁੱਛ। ਰੱਜਿਆ ਪੁੱਜਿਆ ਬੰਦਾ, ਤੁਹਾਡੇ 'ਚ ਕਈ ਬੈਠੇ ਹੋਣੇ ਆਖੋ ਏ, ਜਿਨ੍ਹਾਂ ਨੂੰ ਰੱਬ ਨੇ ਬੜਾ ਦਿੱਤਾ। ਆ ਕਈ ਇਦਾਂ ਦੇ ਯੋਧੇ ਬੰਦੇ ਹੋਣੇ ਤੁਹਾਡੇ 'ਚ ਵੀ ਇੱਕ ਬੰਦਾ ਇਕੱਲਾ ਹੀ ਜ਼ਿੰਮੇਵਾਰੀ ਚੁੱਕ ਲੈਣਾ ਵੀ ਮੈਂ ਇਕੱਲਾ ਸਮਾਗਮ ਕਰਾ ਦੂੰ, ਹੋ ਜਾਣਾ ਹੀ। ਜੇ ਕਿਤੇ ਅਸੀਂ ਥੋੜਾ ਜਿਹਾ ਦਿਲ ਨੂੰ ਹੌਸਲਾ ਦੇ ਦਈਏ ਕਿ ਰੱਬ ਦਾ ਦਿੱਤਾ ਹੀ, ਆਖੋ ਸਤਨਾਮ। ਤੇ ਮੇਰੇ ਪਾਤਸ਼ਾਹ ਕਿਰਪਾ ਕਰਨ ਸਾਲਸ ਰਾਏ ਦਾ ਘਰ ਵੇਖ ਕੇ ਜਦੋਂ ਭਾਈ ਸਾਹਿਬ ਗਏ, ਇਹ ਸਾਖੀ ਤੁਸੀਂ ਬੜੀ ਵਾਰੀ ਸੁਣੀ ਹੈ, ਮੇਰਾ ਹਿਰਦਾ ਚਾਹੁੰਦਾ ਕੋਈ ਵੀਰ ਜਾਗ ਪਏ। ਜਦੋਂ ਉਹਨੇ ਇਹ ਕੱਚ ਦਾ ਟੁਕੜਾ ਵੇਖਿਆ, ਇਹ ਹੱਥ ਜੋੜ ਕੇ ਕਹਿੰਦਾ, ਭਾਈ ਮਰਦਾਨਿਆ, ਉਹ ਏਡੀ ਮਹਿੰਗੀ ਚੀਜ਼ ਹੱਥਾਂ 'ਚ ਹੀ ਫੜੀ ਫਿਰਦਾ, ਆਖੋ ਸਤਨਾਮ। ਉਹ ਕਹਿੰਦਾ, ਮਹਿੰਗੀ ਕਿੱਥੇ ਸੱਜਣਾ, ਕਈ ਬੂਹਿਆਂ ਤੇ ਗਿਆ ਏ, ਲੋਕੀ ਮਜ਼ਾਕ ਕਰਦੇ ਐ, ਜੇ ਤੂੰ ਵੀ ਕੁਝ ਦੇਣਾ ਤੇ ਦੇ ਦੇ, ਨਹੀਂ ਤੇ ਫਿਰ ਚੱਲਦੇ ਆ। ਉਹਨੇ ਹੱਥ ਜੋੜ ਕੇ ਭਾਵਨਾ ਨਾਲ ਰੇਸ਼ਮ ਦੇ ਕੱਪੜੇ ਤੇ ਉਹ ਲਾਲ ਰੱਖਿਆ ਤੇ 100 ਰੁਪਈਆ ਇਤਿਹਾਸ 'ਚ ਲਿਖਿਆ। ਉਸ ਵੇਲੇ 545 ਸਾਲ ਪਿੱਛੇ ਚੱਲ ਜਾਓ, ਜੋ ਇਤਿਹਾਸ ਦੀ ਪਕੜ ਹੈ ਸਮਝਾਉਣ ਲਈ। ਹੁਣ ਕਈਆਂ ਨੇ ਇਹ ਵੀ ਕਹਿ ਦੇਣਾ ਹੁੰਦਾ, ਇੱਕ ਤੇ ਬੜਾ ਔਖਾ ਬੋਲਣਾ ਹੁਣ ਲਾਈਵ 'ਚ, ਵੀ ਉਦੋਂ ਤੇ ਪੈਸੇ ਹੁੰਦੇ ਨਹੀਂ, ਆਖੋ ਸਤਨਾਮ। ਮੈਂ ਤਾਂ ਕਹਿੰਦਾ ਵੀ ਅੱਗੇ 20 ਰੁਪਈਆਂ ਦਾ ਚੱਕਰ ਚੱਲਣ ਦਿਆ ਨਾ ਸੱਚੇ ਸੌਦੇ ਵਾਲਾ, ਤੇ ਕਈ ਬੰਦੇ ਸਿੱਖਿਆ ਨਹੀਂ ਲੈਣੀ ਸਾਖੀ ਤੋਂ, ਉਦੋਂ ਤੇ ਕਹਿੰਦੇ ਰੁਪਈਏ ਹੁੰਦੇ ਨਹੀਂ। ਸੋ ਜੋ ਵੀ ਹੋਵੇ ਪਹਿਰਾ ਆਪਣਾ, ਸਿਰਫ ਮੈਂ ਪਹਿਲਾਂ ਕਿਹਾ ਵੀ ਚੰਗੀ ਚੀਜ਼ ਲੈ ਕੇ ਜਾਇਓ। ਅੱਜ ਬੋਲਣਾ ਬੜਾ ਔਖਾ, ਕਹਿਣ ਨੂੰ ਕੀ ਹੈ, ਜਿੰਨੇ ਵੀ ਸਤਿਕਾਰਯੋਗ ਵਿਦਵਾਨ ਨੇ, ਪਰ ਜ਼ਿਆਦੇ ਵਿਦਵਾਨ ਫੇਸਬੁੱਕ ਵਾਲੇ, WhatsApp ਵਾਲੇ ਆਖੋ ਏ। ਜਿਹਨੂੰ ਕੱਖ ਨਹੀਂ ਪਤਾ ਨਾ, ਉਹ ਵੀ ਕਮੈਂਟ 'ਚ ਇਦਾਂ ਦੀ ਗਾਲ ਦਿੰਦਾ ਜਿਹੜੀ ਝੱਲੀ ਨਹੀਂ ਜਾਂਦੀ, ਆਖੋ ਏ।
ਸੁਣੋ ਵਿਚਾਰ। 100 ਰੁਪਈਆ ਉਹਨਾਂ ਨੇ ਮੱਥਾ ਟੇਕ ਕੇ ਤੇ ਭਾਈ ਸਾਹਿਬ ਨੂੰ ਆਖਿਆ, ਭਲਿਆ ਇਹਦੀ ਕੀਮਤ ਕਰੋੜਾਂ ਏ ਤੇ ਮੇਰੇ ਘਰ 'ਚ ਨਹੀਂ ਹੈਗੇ ਇੰਨੇ ਪੈਸੇ, ਇਹ ਸਿਰਫ ਦਰਸ਼ਨ ਕਰਨ ਦੀ ਸੀ। ਤਾਂ ਤੁਸੀਂ ਸਾਰਿਆਂ ਮਹਾਰਾਜ ਨੂੰ ਦਰਸ਼ਨੀ ਭੇਟਾ ਰੱਖੀ ਨਾ। ਆਪਾਂ ਮੰਗਣਾ ਤਾਂ ਮਾਲਕ ਤੋਂ ਹੀ ਆ, ਜੋ ਮੰਗੈ ਠਾਕੁਰ ਆਪਣੇ ਤੇ
ਸੋਈ ਸੋਈ ਦੇਵੇ।
ਆਪਣੇ ਪਰਸ ਨੂੰ ਭਰਦਾ ਕੌਣ ਆ? ਦੱਦਾ ਦਾਤਾ ਏਕ ਹੈ,
ਸਭ ਕੋ ਦੇਵਨਹਾਰ।
ਦਿੰਦੇ ਤੋਟ ਨਾ ਆਵਈ ਅਗਣਤ ਭਰੇ ਆਓ ਹੱਥ ਜੋੜੋ ਸਾਰੇ।
ਭੰਡਾਰ।
ਸੱਚ ਸਾਹਿਬਾ ਕਿਆ ਨਾਹੀ ਘਰ ਤੇਰੇ, ਸੱਚ ਸਾਹਿਬਾ ਕਿਆ ਨਾਹੀ ਘਰ ਤੇਰੇ, ਸੱਚ
ਸਾਹਿਬਾ ਕਿਆ ਨਾਹੀ ਘਰ ਤੇਰੇ,
ਸੱਚ ਸਾਹਿਬਾ
ਕਿਆ ਨਾਹੀ ਘਰ ਤੇਰੇ।
ਮੇਰੇ ਪਾਤਸ਼ਾਹ ਮਹਾਰਾਜ ਦੇ ਪਿਆਰ ਚ ਉਹਨੇ ਆਖਿਆ, ਭਾਈ ਸਾਹਿਬ ਮੇਰੇ ਕੋਲ ਇੰਨੀ ਕੀਮਤ ਨਹੀਂ ਆ ਜਿੰਨਾ ਇਹਦਾ ਮੁੱਲ ਆ, ਮੈਂ ਸਿਰਫ ਦਰਸ਼ਨ ਹੀ ਕੀਤੇ ਆ। ਤੇ ਭਾਈ ਸਾਹਿਬ ਵਾਪਸ ਆ ਗਏ। ਮਹਾਰਾਜ ਕਹਿੰਦੇ ਇਹ ਕੀ ਕੀਤਾ, ਲਾਲ ਵੀ ਲੈ ਆ ਤੇ ਪੈਸੇ ਵੀ ਲੈ ਆ, ਇੱਕ ਚੀਜ਼ ਛੱਡ ਕੇ ਆ। ਆਖੋ ਸਤਨਾਮ। ਦੋਹਰੇ ਭਾਈ ਸਾਹਿਬ ਫੇਰ ਗਏ, ਕਹਿੰਦੇ ਸਾਲਸ ਰਾਏ ਨੂੰ, ਜੌਹਰੀ ਸਾਹਿਬ ਮੇਰੇ ਬਾਬੇ ਦਾ ਹੁਕਮ ਹੈ ਇੱਕ ਚੀਜ਼ ਰੱਖ ਲਾ, ਜਾਂ ਪੈਸੇ ਤੇ ਜਾਂ ਲਾਲ। ਤੇ ਭਾਈ ਸਾਹਿਬ ਹੱਸ ਕੇ ਕਹਿੰਦੇ, ਵੇ ਮਰਦਾਨਿਆ ਤੂੰ ਕਿੰਨਾ ਭੋਲਾ ਏ, ਕਦੇ ਕਿਸੇ ਸੰਤ ਮਹਾਂਪੁਰਖ ਨੂੰ, ਕਿਸੇ ਪੀਰ ਪੈਗੰਬਰ ਨੂੰ ਮੱਥਾ ਟੇਕ ਕੇ ਵਾਪਸ ਨਹੀਂ ਚੁੱਕੀਦਾ ਹੁੰਦਾ, ਵਾਪਸ ਨਹੀਂ ਚੁੱਕੀਦਾ। ਤੇ ਅੱਜ ਜਿੰਨੇ ਵੀ ਝਗੜੇ ਆ, ਆਖੋ ਸਤਨਾਮ, ਇਹ ਝਗੜੇ ਮੱਥਾ ਟਿਕਾਈ ਦੇ ਹੀ, ਹੋਰ ਕਾਹਦੇ ਆ? ਹਾਂਜੀ, ਗੁਰੂ ਸਾਹਿਬ ਸੱਚੇ ਪਾਤਸ਼ਾਹ ਦੇ ਪਿਆਰ ਚ ਉਹਨੇ ਕਹਿ ਦੇ ਦਰਸ਼ਨੀ ਭੇਟਾ ਏ, ਇਹਦੀ ਕੀਮਤ ਨਹੀਂ। ਭਾਈ ਸਾਹਿਬ ਫੇਰ ਵਾਪਸ। ਤੀਜੇ ਗੇੜੇ ਮਾਰੇ ਸਾਹਿਬ ਕਹਿੰਦੇ, ਜਾ ਭਾਈ ਇੱਕ ਚੀਜ਼ ਦੇ ਆ। ਉਹਨੇ ਕਿਹਾ, ਬਾਬਾ ਨਾ ਤੂੰ ਮੰਨਦਾ ਤੇ ਨਾ ਉਹ ਮੰਨਦਾ। ਫਿਰ ਮਹਾਰਾਜ ਸਾਹਿਬ ਦੇ ਪਿਆਰ 'ਚ ਜਾ ਕੇ ਉਹਨਾਂ ਨੇ ਲਾਲ ਰੱਖਤਾ। ਕਹਿੰਦੇ ਵੀ ਮਾਇਆ ਦੀ ਲੋੜ, ਪ੍ਰਸ਼ਾਦਾ ਪਾਣੀ ਛਕਣਾ ਏ, ਆ ਤੂੰ ਰੱਖ ਲਾ। ਸਾਲਸ ਰਾਏ ਹੈਰਾਨ ਹੈ ਵੀ ਕਰੋੜਾਂ ਦੀ ਚੀਜ਼ ਫ੍ਰੀ 'ਚ ਰੱਖਣ ਦਿਆ। ਆਖੋ ਸਤਨਾਮ। ਤੇ ਭਾਈ ਮਰਦਾਨੇ ਨੂੰ ਉਹ ਕਹਿੰਦਾ, ਭਲਿਆ ਤੈਨੂੰ ਪਤਾ ਵੀ ਹੈਗਾ ਇਹਦੀ ਕੀਮਤ ਕਿੰਨੀ? ਕਹਿੰਦੇ ਕੀਮਤ ਦਾ ਪਤਾ ਹੋਵੇ ਨਾ ਹੋਵੇ, ਪਰ ਮੈਨੂੰ ਇੰਨਾ ਪਤਾ ਹੈ ਵੀ ਇਦਾਂ ਦੇ ਲਾਲ ਮੇਰੇ ਬਾਬੇ ਨਾਨਕ ਦੇ ਕਦਮਾਂ 'ਚ ਲੱਖਾਂ ਹੀ ਤੁਰੇ ਫਿਰਦੇ। ਆਖੋ ਜਦੋਂ ਆਹ ਗੱਲ ਸੁਣੀ ਤੇ ਉਹ ਅੰਦਰੋਂ ਕਿੰਨਾ ਕੁ ਗਦਗਦ ਹੋ ਗਿਆ ਵੀ ਬਾਬੇ ਦਾ ਨਾਂ ਕੀ ਤੇਰੇ ਦਾ? ਕਹਿੰਦੇ ਧੰਨ ਗੁਰੂ ਨਾਨਕ ਸਾਹਿਬ। ਸਾਰੇ ਆਖੋ ਧੰਨ ਸ਼੍ਰੀ ਗੁਰੂ, ਧੰਨ ਸ਼੍ਰੀ ਗੁਰੂ। ਚੱਲ ਪਿਆ ਭਾਈ ਸਾਹਿਬ। ਮਹਾਰਾਜ ਪਿੰਡ ਦੇ ਬਾਹਰ ਬੈਠੇ ਐ, ਰੱਬੀ ਰੱਬਾ।
ਜਾਂ ਕੰਨੀ ਪਈ ਤੇਰੀ, ਰੱਬੀ ਰਬਾਬ ਜਾਂ ਕੰਨੀ ਪਈ ਤੇਰੀ, ਲੱਖਾਂ ਸੰਭਲ ਗਏ ਠੋਕਰਾਂ ਖਾਣ। ਮੱਕਾ ਮਨ ਤੂੰ ਜਿਨ੍ਹਾਂ ਦਾ ਫੇਰ ਦਿੱਤਾ, ਪੱਕੇ ਮੋਮਨ ਬਣੇ ਮਾਣ ਵਾਲੇ। ਤੈਨੂੰ ਵੇਂਦਿਆਂ ਸਾਰੇ ਹੀ ਮੋਮ ਹੋ ਗਏ, ਤੈਨੂੰ ਵੇਂਦਿਆਂ ਸਾਰੇ ਹੀ ਮੋਮ ਹੋ ਗਏ, ਦਿਲ ਪਰਬਤਾਂ ਨਾਲ ਟਕਰਾਣ ਵਾਲੇ। ਚਸ਼ਮੇ ਫੁੱਟ ਪਏ ਅੰਮ੍ਰਿਤ ਦੇ ਪੱਥਰਾਂ ਚੋਂ, ਜਗਤ ਜਲੰਦੇ ਨੂੰ ਠੰਡ ਵਰਤਾਉਣ ਵਾਲੇ, ਜਗਤ ਜਲੰਦੇ ਨੂੰ ਠੰਡ। ਕਹਿੰਦੇ ਮਹਾਰਾਜ ਸਾਹਿਬ ਦੇ ਜਦੋਂ ਦਰਸ਼ਨ ਕੀਤੇ ਨਾ, ਆਨੰਦ ਆ ਗਿਆ, ਆਨੰਦ ਭਇਆ ਮੇਰੀ ਸਤਿਗੁਰੂ। ਤੇ ਸਾਲਸ ਰਾਏ ਨੇ ਫਿਰ ਬੇਨਤੀ ਕੀਤੀ, ਕਹਿੰਦੇ ਮਾਲਕਾ ਇੰਨੀ ਅਮੀਰੀ ਤੇਰੇ ਚਰਨਾਂ 'ਚ ਰੁਲਦੀ ਫਿਰਦੀ ਆ, ਇੰਨੇ ਕੀਮਤੀ ਲਾਲ ਤੇਰੇ ਚਰਨਾਂ 'ਚ ਤੇਰੇ ਸੇਵਕ ਨੇ ਦੱਸਿਆ ਏ, ਤੇ ਬਾਬਾ ਤੂੰ ਸਾਦਾ ਜਿਹਾ ਕੁੜਤਾ ਪਾਇਆ, ਸਾਦਾ ਜਿਹਾ ਪਰਨਾ ਬੱਧਾ ਏ। ਆਖੋ ਧੰਨ ਸ੍ਰੀ ਗੁਰੂ ਨਾਨਕ ਦੇਵ। ਅੱਜ ਮਾੜੀ ਜਿਹੀ ਮਾਇਆ ਆਈ ਨਹੀਂ ਤੇ ਵਿਖਾਵਾ ਬੜਾ ਕਰਦੇ ਏ। ਬਾਬੇ ਨਾਨਕ ਦੇ ਪੈਰੋਕਾਰ ਵੀ ਇਦਾਂ ਹੀ ਹੈ। ਮਾਫੀ ਚਾਹੁੰਦੇ ਕੋਈ ਮਨ ਤੇ ਨਾ ਲਾਵੇ, ਸਾਰੇ ਹੱਥ ਪੈਰ ਗਲ ਤੱਕ ਸੋਨੇ ਚਾਂਦੀ ਨਾਲ ਭਰੇ ਹੁੰਦੇ ਆ ਤੇ ਕਹਿਣਗੇ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ। ਵੀ ਤੇਰੀਆਂ ਉਂਗਲਾਂ ਚੋਂ ਪੰਜ ਛਾਪਾਂ ਲੈ ਕੇ ਜੇ ਕਿਸੇ ਗਰੀਬ ਦਾ ਘਰ ਬਣਦਾ ਤੇ ਲਾ ਦੇ ਪਰੇ। ਜੇ ਤੇਰੀ 3 ਲੱਖ ਦੀ ਚੈਨੀ ਪਾ ਕੇ ਤੈਨੂੰ ਕੋਈ ਫਰਕ ਤੇ ਪੈਣਾ ਨਹੀਂ, ਕਿਉਂਕਿ ਆਪਾਂ ਨੰਗੇ ਆਏ ਤੇ ਨੰਗੇ ਖਾਲੀ ਆਏ ਤੇ ਖਾਲੀ ਜਾਣਾ ਏ। ਤੇ ਜੇ ਉਹ ਚੈਨੀ ਗਲ 'ਚ ਐਵੇਂ ਭਾਰ ਪਾਇਆ, ਕਿਸੇ ਗਰੀਬ ਦੀ ਕੱਚੀ ਛੱਤ ਪਵਾ ਦੇ, ਰੱਬ ਤੇਰੀ ਕਬਰ ਤੇ ਲੈਂਟਰ ਪਾ ਦੇ। ਹੁਣ ਕਈਆਂ ਨੇ ਥੱਲੇ ਕਹਿਣਾ ਬਾਬਾ ਸਾਡਾ ਤੇਰਾ ਢਿੱਡ ਦੁਖਦਾ ਕੁਛ। ਮੈਨੂੰ ਪਤਾ, ਮੈਂ ਨਾਲ ਨਾਲ ਸਫਾਈ ਤਾਂ ਦੇਈ ਜਾਂਦਾ ਵੀ ਜਿੱਥੇ ਹੋਣਾ ਕੰਮ ਉਹ ਮੈਨੂੰ ਪਤਾ ਸਾਰਾ। ਵੀ ਕਈਆਂ ਨੇ ਕਹਿਣਾ ਬਾਬਾ ਅਸੀਂ ਕਮਾਈ ਕਰਕੇ ਪਾਇਆ, ਤੈਨੂੰ ਕੀ। ਪਰ ਤੁਸੀਂ ਕਮਾਈ ਕੀਤੀ 100 ਗੁਣਾ, ਪਰ ਜੇ ਗੁਰੂ ਨਾਨਕ ਨੂੰ ਮੰਨਦੇ ਆ ਤੇ ਫਿਰ ਜ਼ਰੂਰ ਅਮਲ ਕਰਿਓ। ਸਾਡੇ ਨਾਲੋਂ ਤੇ ਮੋਤੀ ਰਾਮ ਮਹਿਰੇ ਦੀ ਘਰ ਵਾਲੀ ਬੀਬੀ ਭੋਲੀ ਚੰਗੀ ਸੀ। ਉਹਨੇ ਲੋਕਾਂ ਦਾ ਭੈਣੋ ਗੋਹਾ ਕੂੜਾ ਕਰਕੇ ਪੋਚਾ ਫੇਰ ਕੇ, ਗਰੀਬ ਸੀ, ਥੋੜੀ ਥੋੜੀ ਮਾਇਆ ਇਕੱਠੀ ਕਰਕੇ ਲਿਆਉਂਦੀ ਸੀ ਤੇ ਮੋਤੀ ਰਾਮ ਨੂੰ ਕਹਿਣਾ ਵੀ ਮੇਰੀ ਮਾਇਆ ਨਾ ਛੇੜਿਓ।
देने वाले किसी को गरीबी मत देना, देना गरीबी मगर बदनसीबी मत देना। ਗਰੀਬੀਆਂ ਨਿਕਲ ਜਾਂਦੀਆਂ, ਬੱਚੇ ਪੜ੍ਹ ਲਿਖ ਕੇ ਅੱਗੇ ਜਾਣਗੇ, ਪਰ ਬਦਨਸੀਬੀ ਕੀ ਆ? ਜਿਹਦਾ ਧੜ ਖੜੋ ਗਿਆ, ਜਿਹਦਾ ਪਾਸਾ ਮਾਰਿਆ ਗਿਆ, ਜਿਹਨੂੰ ਬ੍ਰੇਨ ਅਟੈਕ ਹੋ ਗਿਆ। ਬੋਲੋ ਸਤਨਾਮ। ਇਹ ਬਦਕਿਸਮਤੀ ਹੈ। ਕਈ ਬੰਦੇ ਬੜੇ ਪਰੇਸ਼ਾਨ ਹੁੰਦੇ ਤੇ ਸਾਨੂੰ ਮਹਾਂਪੁਰਖ ਦੱਸਦੇ ਹੁੰਦੇ ਸੀ, ਪੁੱਤ ਜੇ ਜ਼ਿੰਦਗੀ ਜੀਣੀ ਨਾ ਤੇ ਥੱਲੇ ਅੱਲੇ ਵੇਖੋ। ਅਸੀਂ ਕਹਿਣਾ ਉਹ ਕਿਵੇਂ? ਕਹਿਣਾ ਜੇ ਜਹਾਜ਼ ਤੇ ਜਾਂਦੇ ਆ ਨਾ ਤੇ ਗੱਡੀ ਵੱਲ ਵੇਖੋ, ਜੇ ਗੱਡੀ ਤੇ ਜਾਂਦੇ ਆ ਤੇ ਮੋਟਰਸਾਈਕਲ ਵੱਲ ਵੇਖੋ, ਜੇ ਮੋਟਰਸਾਈਕਲ ਤੇ ਜਾਂਦੇ ਆ ਤੇ ਸਾਈਕਲ ਵੱਲ। ਤੇ ਸਾਈਕਲ ਵਾਲਾ ਕਹਿੰਦਾ ਬਾਬਾ ਮੈਂ ਕਿਹਦੇ ਵੱਲੇ ਵੇਖਾਂ? ਕਹਿੰਦੇ ਜਿਹੜਾ ਤੁਰ ਕੇ ਜਾਂਦਾ। ਹੁਣ ਜਿਹੜਾ ਤੁਰ ਕੇ ਜਾਂਦਾ ਸੀ ਉਹਨੇ ਕਿਹਾ ਬਾਬਾ ਮੈਂ ਕਿਹਦੇ ਵੱਲ ਵੇਖਾਂ, ਤੁਰ ਮੇਰੇ ਥੱਲੇ ਕੌਣ ਹੈ? ਤੇ ਆਵਾਜ਼ ਆਈ, ਭਲਿਆ ਤੇਰੀਆਂ ਤੇ ਲੱਤਾਂ ਕੰਮ ਕਰਦੀਆਂ, ਤੂੰ ਉਹਦੇ ਵੱਲੇ ਵੇਖ ਜਿਹੜਾ ਲੱਤਾਂ ਤੋਂ ਬਿਨਾਂ ਰਿੜ ਰਿੜ ਜਾਂਦਾ। ਜ਼ਿੰਦਗੀ ਕੀ ਹੈ? ਹੁਣ ਜਿਹੜਾ ਲੱਤਾਂ ਤੋਂ ਬਿਨਾਂ ਸੀ, ਕਈ ਆਉਂਦੇ ਨਾ ਵਿਚਾਰੇ, ਉਹਨੇ ਆਖਿਆ ਰੱਬਾ ਮੈਂ ਕਿਹਦੇ ਵੱਲੇ ਵੇਖਾਂ? ਤੇ ਅੱਗੋਂ ਆਵਾਜ਼ ਆਈ, ਸੱਜਣਾ ਤੂੰ ਤੇ ਫਿਰ ਵੀ ਰਿੜ ਰੁੜ ਕੇ ਤੁਰਿਆ ਫਿਰਦਾ ਗੁਰਦੁਆਰੇ ਬਾਹਰ ਅੰਦਰ, ਉਹਦੇ ਵੱਲ ਵੇਖ ਜਿਹੜਾ ਮੰਜੀ ਤੇ ਬੈਠਾ। ਸਕੂਨ ਜ਼ਿੰਦਗੀ 'ਚ ਫੇਰ ਆਉਣਾ। ਤੇ ਜਿਹੜਾ ਮੰਜੀ ਤੇ ਬੈਠਾ ਸੀ ਉਹਨੇ ਗਿਲਾ ਕੀਤਾ, ਰੱਬ ਜੀ ਮੈਂ ਕਿਹਦੇ ਵੱਲੇ ਵੇਖਾਂ? ਉਹ ਕਹਿੰਦੇ ਤੂੰ ਮੰਜੀ ਤੇ ਬੈਠਾ ਰੋਟੀ ਪਾਣੀ ਤੇ ਖਾ ਲੈਣਾ, ਤੂੰ ਉਹਦੇ ਵੱਲੇ ਵੇਖ ਜਿਹੜਾ ਮੰਜੀ ਤੇ ਪਿਆ, ਨਾ ਪਾਣੀ ਅੰਦਰ ਜਾਂਦਾ ਤੇ ਨਾ ਰੋਟੀ ਜਾਂਦੀ। ਹੁਣ ਜਿਹੜਾ ਮੰਜੀ ਤੇ ਪਿਆ ਸੀ ਉਹਨੇ ਆਖਿਆ ਰੱਬਾ ਮੇਰੇ ਤੋਂ ਥੱਲੇ ਕੁਝ ਨਹੀਂ, ਮੇਰੇ ਤੇ ਐਂਡ ਹੋ ਗਿਆ। ਤੇ ਆਵਾਜ਼ ਆਈ, ਨਹੀਂ ਤੂੰ ਤੇ ਫਿਰ ਵੀ ਮੰਜੀ ਤੇ ਦੀਦਾ, ਉਹਦੇ ਵੱਲ ਵੇਖ ਜਿਹਦਾ ਅੱਜ ਦੁਪਹਿਰੇ ਸੰਸਕਾਰ ਹੋ ਗਿਆ। ਗੱਜ ਕੇ ਆਖੋ ਸਤਨਾਮ।